ਸਤਿ ਸ਼੍ਰੀ ਅਕਾਲ ਸਾਰੇ ਹੀ ਦਰਸ਼ਕਾਂ ਦਾ Nirpakh Today Punjab ਦੇ ਵਿੱਚ ਸਵਾਗਤ। ਮੈਂ ਸ਼ਨੂਰ ਕੌਰ। ਹੁਣ ਵੇਲੇ ਦੀ ਅਸੀਂ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਜੁੜੀ ਹੈ, ਪੁਲਿਸ ਮੁਲਾਜ਼ਮ ਹੁਣ ਕਿਸੇ ਵੀ ਲੋਕਾਂ ਦੇ ਉੱਤੇ ਤਸ਼ੱਦਦ ਨਹੀਂ ਕਰ ਪਾਵੇਗੀ। ਥਾਣਿਆਂ ਦੇ ਵਿੱਚ ਸੀਸੀਟੀਵੀ ਫੁਟੇਜ ਦੀ ਨਿਗਰਾਨੀ ਲਈ ਬਣਾਈਆਂ ਜਾਣਗੀਆਂ ਕਮੇਟੀਆਂ। ਇਹ ਪੰਜਾਬੀ ਜਾਗਰਣ ਅਖਬਾਰ ਦੇ ਪੰਨਾ ਨੰਬਰ 3 ਦੇ ਉੱਤੇ ਛਾਪੀ ਸੁਰਖੀ ਹੈ, ਜਿਸ ਦੇ ਵਿੱਚ ਥਾਣਿਆਂ 'ਚ ਸੀਸੀਟੀਵੀ ਫੁਟੇਜ ਦੀ ਨਿਗਰਾਨੀ ਵੀ ਬਣਾਈਆਂ ਜਾਣਗੀਆਂ ਕਮੇਟੀਆਂ। ਇਹ ਖਬਰ ਪਹਿਲਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸੂਬੇ ਦੇ ਥਾਣਿਆਂ ਦੇ ਵਿੱਚ, ਚੌਂਕੀਆਂ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਾ ਹੋਵੇ, ਉਸ ਨੂੰ ਲੈ ਕੇ ਯਕੀਨੀ ਬਣਾਉਣ ਲਈ ਉੱਥੇ ਲਗਾਏ ਗਏ ਸੀਸੀਟੀਵੀ ਫੁਟੇਜ ਦੀ ਨਿਗਰਾਨੀ ਲਈ ਸੂਬਾ ਤੇ ਜ਼ਿਲ੍ਹਾ ਪੱਧਰ ਤੇ ਕਮੇਟੀਆਂ ਦਾ ਗਠਨ ਕੀਤਾ ਜਾ ਰਿਹਾ ਹੈ। ਇਹਨਾਂ ਕਮੇਟੀਆਂ ਵਿੱਚ ਸੀਨੀਅਰ ਪ੍ਰਸ਼ਾਸਨਿਕ ਅਤੇ ਕਈ ਪੁਲਿਸ ਅਧਿਕਾਰੀਆਂ ਦੇ ਇਲਾਵਾ ਜਨਤਕ ਨੁਮਾਇੰਦੇ ਵੀ ਸ਼ਾਮਲ ਹੋਣਗੇ, ਜਾਣੀ ਕਿ ਸਮਾਜ ਸੇਵੀ ਹੁੰਦੇ ਨੇ, ਕਈ ਜਥੇਬੰਦੀਆਂ ਹੁੰਦੀਆਂ ਨੇ, ਆਪਣੇ ਪੱਧਰ ਤੇ ਇਲਾਕੇ ਦੇ ਵਿਕਾਸ ਲਈ ਕੰਮ ਕਰ ਰਹੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਸ਼ਾਮਿਲ ਕੀਤਾ ਜਾਵੇਗਾ। ਜੇ ਕਿਸੇ ਕੇਸ ਦੇ ਮੁਲਜ਼ਮ ਥਾਣਿਆਂ ਵਿੱਚ ਮੁਲਜ਼ਮਾਂ ਦੀ ਤਰਫੋਂ ਪੁਲਿਸ ਤੇ ਦੋਸ਼ ਲਾਉਂਦਾ ਕਿ ਉਸ ਨਾਲ ਕੁੱਟਮਾਰ ਕੀਤੀ ਗਈ ਹੈ ਜਾਂ ਉਸ ਨਾਲ ਧੱਕਾ ਮੁੱਕੀ ਕੀਤੀ ਗਈ ਹੈ, ਤਾਂ ਸੀਸੀਟੀਵੀ ਫੁਟੇਜ ਦੱਸੇਗੀ ਕਿ ਮੁਲਜ਼ਮ ਸੱਚ ਬੋਲ ਰਿਹਾ ਹੈ ਜਾਂ ਝੂਠ ਬੋਲ ਰਿਹਾ ਹੈ। ਕੁਝ ਮਾਮਲੇ ਸਾਹਮਣੇ ਆ ਰਹੇ ਸਨ ਕਿ ਥਾਣਿਆਂ ਵਿੱਚ ਪੁਲਿਸ ਵੱਲੋਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਸੂਬੇ ਦੇ ਹਰ ਜ਼ਿਲ੍ਹੇ ਦੇ ਸਾਰੇ ਥਾਣਿਆਂ ਵਿੱਚ ਸੀਆਈਐਸਐਫ ਸਟਾਫ ਦਫ਼ਤਰਾਂ 'ਚ, ਪੁਲਿਸ ਚੌਂਕੀ ਵਿੱਚ ਸੀਸੀਟੀਵੀ ਸਿਸਟਮ ਲਗਾਏ ਗਏ ਨੇ। ਸਾਰੇ ਪ੍ਰਵੇਸ਼ ਅਤੇ 88 ਪੁਆਇੰਟਾਂ, ਥਾਣੇ ਦੇ ਪਿਛਲੇ ਖੇਤਰ ਦੇ ਥਾਣੇ ਦਾ ਮੁੱਖ ਗੇਟ, ਹਾਲ ਤੇ ਪਖਾਨੇ ਦੇ ਬਾਹਰ ਤੇ ਖੁੱਲ੍ਹੇ ਪੁਲਿਸ ਥਾਣੇ ਦੇ ਕੰਪਲੈਕਸ ਤੇ ਸਾਰੇ ਹਵਾਲਾ, ਸਾਰੇ ਹਾਲ, ਲੋਬੀਆਂ, ਰਿਸੈਪਸ਼ਨ ਖੇਤਰ, ਬਰਾਂਡੇ ਦੇ ਵਿੱਚ ਤੇ ਕਮਰੇ ਜਿਨ੍ਹਾਂ ਦੀ ਵਰਤੋਂ ਪੁਲਿਸ ਕਰਦੀ ਹੈ, ਉੱਥੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ। CCTV footage system night vision ਨਾਲ ਲੈਸ ਹੈ ਤੇ ਇਸ ਦੇ ਵਿੱਚ ਆਡੀਓ ਦੇ ਨਾਲ ਨਾਲ ਵੀਡੀਓ ਫੁਟੇਜ ਵੀ ਸ਼ਾਮਿਲ ਹੈ। ਥਾਣਿਆਂ ਦੇ ਵਿੱਚ ਬਿਜਲੀ ਗੁੱਲ ਹੋਣ ਦੀ ਸੂਰਤ ਵਿੱਚ ਸੀਸੀਟੀਵੀ ਸਿਸਟਮ ਨਾਲ ਬਿਜਲੀ ਸਪਲਾਈ ਕਰਨ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਕੇਂਦਰੀ ਸਰਵਰ ਵਿੱਚ ਸੀਸੀਟੀਵੀ ਫੁਟੇਜ ਰਿਕਾਰਡ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਨੂੰ ਜ਼ਿਲ੍ਹਾ ਅਤੇ ਰਾਜ ਪੱਧਰ ਤੇ ਰੱਖਿਆ ਜਾ ਸਕੇਗਾ। ਜੀਵੀਆਰ, ਐਨਵੀਆਰ ਵਿੱਚ ਡਾਟਾ ਸਿਰਫ ਆਫਲਾਈਨ ਮੋਡ ਵਿੱਚ ਸਟੋਰ ਕੀਤਾ ਜਾਵੇਗਾ ਜਾਂ ਇਸ ਤੋਂ ਇਲਾਵਾ ਆਨਲਾਈਨ ਸਟੋਰੇਜ ਲਈ ਵੀ ਕੁਝ ਪ੍ਰਬੰਧ ਕੀਤੇ ਜਾ ਰਹੇ ਨੇ। ਰਿਕਾਰਡਿੰਗ ਡਿਵਾਈਸਾਂ ਨੂੰ ਘੱਟੋ ਘੱਟ 18 ਮਹੀਨੇ ਲਈ ਸਟੋਰ ਤੇ ਸਮਰੱਥ ਕੀਤਾ ਜਾਏਗਾ।
ਹੁਣ ਨਹੀਂ ਕੀਤੀ ਜਾ ਸਕੇਗੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਕਮੇਟੀਆਂ ਥਾਣਿਆਂ ਵਿੱਚ ਸੀਸੀਟੀਵੀ ਕੈਮਰਿਆਂ ਦੀ ਨਿਗਰਾਨੀ ਕਰਨਗੀਆਂ। ਇਹ ਬਹੁਤ ਵੱਡੀ ਇੱਕ ਕਦਮ ਹੋ ਸਕਦਾ ਹੈ ਜੇਕਰ ਲਾਗੂ ਹੋ ਜਾਵੇਗਾ, ਕਿਉਂਕਿ ਥਾਣਿਆਂ ਦੇ ਵਿੱਚ ਜਾਂ ਚੌਂਕੀਆਂ ਵਿੱਚ ਸੀਸੀਟੀਵੀ ਫੁਟੇਜ, ਬੇਸ਼ੱਕ ਅਸੀਂ ਸੀਸੀਟੀਵੀ ਕੈਮਰੇ ਲੱਗੇ ਨੇ, ਪਰ ਉਹਨਾਂ ਦੀ ਜਦੋਂ ਫੁਟੇਜ ਦੀ ਵਾਰੀ ਆਉਂਦੀ ਹੈ ਤਾਂ ਉਦੋਂ ਅਦਾਲਤਾਂ ਜਦੋਂ ਮੰਗ ਲੈਂਦੀਆਂ ਨੇ ਤੇ ਫਿਰ ਸਮੇਂ ਸਿਰ ਤੇ ਫੁਟੇਜ ਵੀ ਹੈ ਜਿਹੜੀ ਉਹ ਬਹਾਨੇ ਲਾ ਕੇ ਜਮ੍ਹਾਂ ਨਹੀਂ ਕਰਵਾਈ ਜਾਂਦੀ ਸਮੇਂ ਸਿਰ ਦੇ ਉੱਤੇ। ਔਰ ਇੱਥੇ 18 ਮਹੀਨਿਆਂ ਦੀ ਸਟੋਰੇਜ ਰਹੇਗੀ, ਯਾਨੀ ਕਿ 1.5 ਸਾਲ ਤੱਕ ਤੁਸੀਂ ਤੁਹਾਡੇ ਨਾਲ ਕੋਈ ਵਧੀਕੀ ਹੁੰਦੀ ਹੈ, 18 ਮਹੀਨਿਆਂ ਦੀ ਫੁਟੇਜ ਉਸ ਦੇ ਵਿੱਚ ਸਟੋਰ ਕਰਕੇ ਰੱਖੀ ਜਾ ਸਕੇਗੀ। ਇਸ ਦਾ ਪ੍ਰਬੰਧ ਕਰਨ ਲਈ ਦਾਅਵਾ ਤਾਂ ਹੁਣ ਕੀਤਾ ਗਿਆ ਹੈ ਪ੍ਰਸ਼ਾਸਨ ਦੇ ਵੱਲੋਂ, ਦੇਖਦੇ ਹਾਂ ਪਰ ਕੀ ਇਹ ਪਲਾਨ ਲਾਗੂ ਹੁੰਦਾ ਹੈ, ਕਦੋਂ ਹੁੰਦਾ ਹੈ, ਕਿਉਂਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਮਾਮਲਾ, ਪੁਲਿਸ ਦੇ ਉੱਤੇ ਦੋਸ਼ ਹਮੇਸ਼ਾ ਹੀ ਲੱਗਦੇ ਰਹਿੰਦੇ ਨੇ, ਕੋਈ ਨਾ ਕੋਈ ਮਾਮਲਾ ਸਾਹਮਣੇ ਆ ਜਾਂਦਾ ਹੈ। ਇੱਕ ਹੁਸ਼ਿਆਰਪੁਰ ਦੇ ਬੇਕਸੂਰ ਬਲਕਾਰ ਸਿੰਘ ਨੂੰ ਚੁੱਕਿਆ ਗਿਆ, ਗੁਰਦਾਸਪੁਰ ਪੁਲਿਸ ਹੈ ਜਿਹੜੀ ਉਹ ਲੈ ਕੇ ਜਾਂਦੀ ਹੈ, ਗ੍ਰਿਫਤਾਰ ਕਰਕੇ ਉਸ ਨੂੰ ਮਾਰਿਆ ਗਿਆ ਔਰ ਪਰਿਵਾਰ ਦਾ ਦੋਸ਼ ਸੀ ਕਿ ਉਸ ਨੂੰ ਕੁੱਟ-ਕੁੱਟ ਕੇ ਪੁਲਿਸ ਨੇ ਮਾਰਿਆ। ਹਾਲਾਂਕਿ ਪੁਲਿਸ ਕਹਿ ਰਹੀ ਸੀ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਪੰਜਾਬ ਪੁਲਿਸ ਨੇ। ਅਧਿਕਾਰੀਆਂ ਨੇ ਇਹ ਵੀ ਆਖਿਆ ਕਿ ਅਸੀਂ ਪਰਿਵਾਰ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜਿਹੜੇ ਸਾਡੇ ਦੋਸ਼ੀ ਪੁਲਿਸ ਵਾਲੇ ਨੇ, ਜਿਨ੍ਹਾਂ ਨੂੰ ਪਹਿਲਾਂ ਅਸੀਂ ਪੁੱਛਗਿੱਛ ਕਰਨੀ ਚਾਹੀਦੀ ਸੀ ਆਰਾਮ ਦੇ ਨਾਲ, ਬਲਕਾਰ ਸਿੰਘ ਦਾ ਕੋਈ ਵੀ ਕਸੂਰ ਨਹੀਂ ਹੈ। ਜਿਹੜਾ ਅਣਪਛਾਤਾ ਬੰਦਾ ਹੈ ਉਹਨਾਂ ਦੇ ਘਰ ਰੋਟੀ ਖਾ ਕੇ ਗਿਆ ਸੀ, ਚਾਹੇ ਉਹ ਕੋਈ ਗੈਂਗਸਟਰ ਸੀ ਜਾਂ ਕੋਈ ਹੋਰ ਗਤੀਵਿਧੀਆਂ ਨਾਲ ਜੁੜਿਆ ਸੀ, ਕਿ ਉਸ ਦਾ ਕੋਈ ਸਬੰਧ ਪਹਿਲਾਂ ਨਹੀਂ ਸੀ ਉਸ ਨਾਲ ਰਿਹਾ, ਕਿ ਹੁਣ ਸਿਰਫ ਸ਼ੱਕ ਦੇ ਆਧਾਰ ਤੇ ਇੱਕ ਨੌਜਵਾਨ ਨੂੰ ਚੁੱਕ ਕੇ ਉਸ ਤੋਂ ਬਾਅਦ ਮਾਰ ਦੇਣਾ। ਇਹ ਤਾਜ਼ੀ ਘਟਨਾ ਦੀ ਧਾਰਨ ਅਸੀਂ ਤੁਹਾਨੂੰ ਦੇ ਰਹੇ ਹਾਂ, ਕਿਉਂਕਿ ਇਹ ਮਾਮਲਾ ਹਾਲੇ ਤੱਕ ਵੀ ਕਿਸੇ ਤਨ ਪੱਤਨ ਨਹੀਂ ਲੱਗਿਆ। ਪਰਿਵਾਰ ਨੂੰ ਝੂਠਾ ਭਰੋਸਾ ਦਿੱਤਾ ਗਿਆ ਸੀ ਕਿ ਪੁਲਿਸ ਉਹਨਾਂ ਅਧਿਕਾਰੀਆਂ ਤੇ ਜਿਹੜੇ CISF staff ਤੇ ਜਾਂ ਜਿਹੜੇ ਹੋਰ ਵੀ ਥਾਣਿਆਂ ਨਾਲ ਸੰਬੰਧਿਤ SHO ਸੀ, ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਪਰ ਹਾਲੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਜੁਡੀਸ਼ੀਅਲ ਜਾਂਚ ਹੋ ਰਹੀ ਹੈ। ਉਸ ਦੀ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਉਹ ਜੱਜ ਇਸ ਤੇ ਕੀ ਫੈਸਲਾ ਦਿੰਦੇ ਆ, ਕੀ ਫੈਸਲਾ ਲੈਂਦੇ ਆ ਇਸ ਰਿਪੋਰਟ ਤੇ। ਜੇਕਰ ਕੋਈ ਦੋਸ਼ੀ ਪਾਏ ਜਾਂਦੇ ਆ, ਉਸ ਦੇ ਵਿੱਚ ਪੁਲਿਸ ਮੁਲਾਜ਼ਮ, ਪੁਲਿਸ ਅਧਿਕਾਰੀ ਜਿਨ੍ਹਾਂ ਤੇ ਪਰਿਵਾਰਕ ਮੈਂਬਰ ਦੋਸ਼ ਲਾ ਰਹੇ ਨੇ ਕਿ ਸਾਡਾ ਬੇਕਸੂਰ ਮੁੰਡਾ ਉਹਨਾਂ ਦੇ ਵੱਲੋਂ ਮਾਰ ਦਿੱਤਾ ਗਿਆ ਹੈ, ਉਹਨਾਂ ਨੇ ਚੁੱਕ ਕੇ ਔਰ ਹਵਾਲਾਤ ਦੇ ਵਿੱਚ ਰੱਖ ਕੇ, ਇਹ ਬੜੀ ਮੰਦਭਾਗੀ ਗੱਲ ਜਿਹੜੀ ਹੈ ਸਾਹਮਣੇ ਆਈ ਹੈ। ਇਹ ਇੱਕ ਘਟਨਾ ਹੈ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਸੀ। ਇੱਕ ਵਕੀਲ ਮੁਕਤਸਰ ਦਾ ਰਹਿਣ ਵਾਲਾ ਸੀ, ਉਸਨੇ ਵੀ ਦੋਸ਼ ਲਾਏ ਕਿ ਹਾਲਾਂਕਿ ਬਾਅਦ ਵਿੱਚ ਉਸ ਦਾ ਇਹ ਸਮਝੌਤਾ ਹੋ ਗਿਆ ਸੀ ਕਿ ਐਸਐਸਪੀ ਬੜੇ ਚੰਗੇ ਨੇ, ਪੁਲਿਸ ਬੜੀ ਚੰਗੀ ਹੈ। ਉਸ ਦੀ ਮਜਬੂਰੀ ਸੀ ਜਾਂ ਉਸ ਨੂੰ ਡਰਾਇਆ ਗਿਆ ਜਾਂ ਉਸ ਦਾ ਕੋਈ ਲਾਲਚ ਸੀ, ਉਹ ਵਕੀਲ ਦਾ ਯੂ ਟਰਨ ਲੈ ਲਿਆ ਗਿਆ। ਪਰ ਉਸਨੇ ਇੱਕ ਵਾਰੀ ਵੱਡੀ ਵਾਰੀ ਉਹਨਾਂ ਨੇ ਸਵਾਲ ਖੜ੍ਹੇ ਕਰ ਦਿੱਤੇ ਸਨ ਕਿ ਕਿਵੇਂ ਹਵਾਲਾਤ ਦੇ ਵਿੱਚ ਰੱਖ ਕੇ ਜਾਂ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਆਮ ਮਨੁੱਖੀ ਤਸ਼ੱਦਦ ਕਿਵੇਂ ਕੀਤਾ ਗਿਆ, ਤੇ ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਸਨ। ਔਰ ਇਸ ਤਰ੍ਹਾਂ ਦੀਆਂ ਹੋਰ ਵੀ ਬੜੀਆਂ ਘਟਨਾਵਾਂ ਸਾਹਮਣੇ ਆਈਆਂ ਸਨ, ਜਿਵੇਂ ਕਿ ਭਾਨਾ ਸਿੱਧੂ ਦੀ ਗ੍ਰਿਫਤਾਰੀ ਹੋਈ ਸੀ ਤਾਂ ਉਦੋਂ ਇਹ ਵੀ ਗੱਲਾਂ ਸਾਹਮਣੇ ਆਈਆਂ ਸਨ ਕਿ ਪਰਮਿੰਦਰ ਸਿੰਘ ਝੋਟੇ ਦਾ ਡੋਪ ਟੈਸਟ ਆਉਂਦਾ, ਉਸ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਪਤਾ ਨਹੀਂ ਕਿ ਦਵਾਈਆਂ ਵਿੱਚ ਦੇ ਦਿੱਤੀ ਹੋਵੇ ਡੋਜ਼ ਤਾਂ ਮੇਰਾ ਪੋਜ਼ੀਟਿਵ ਆਇਆ ਹੋਵੇ, ਉਹ ਜਿਹੜਾ ਟੈਸਟ ਸੀ ਲੋਕ ਟੈਸਟ। ਤਾਂ ਹੋਰ ਬੜੀਆਂ ਘਟਨਾਵਾਂ ਨੇ, ਇਸ ਤਰ੍ਹਾਂ ਦੀਆਂ ਸੁਰਖੀਆਂ ਬਣਦੀਆਂ ਰਹਿੰਦੀਆਂ ਨੇ। ਹੁਣ ਥਾਣਿਆਂ ਤੇ ਚੌਂਕੀਆਂ ਵਿੱਚ ਜੇਕਰ ਸੀਸੀਟੀਵੀ ਫੁਟੇਜ ਵਾਕਿਆ 18 ਮਹੀਨਿਆਂ ਵਾਲੀ ਸਟੋਰ ਕਰ ਲਈ ਜਾਵੇ ਔਰ ਜੇਕਰ ਕੋਈ ਮੁਲਜ਼ਮ ਜਾਵੇ ਤੇ ਦੋਸ਼ ਲਾਵੇ ਪੁਲਿਸ ਦੇ ਉੱਤੇ ਕਿ ਮੇਰੇ ਨਾਲ ਥਾਣੇ ਦੇ ਅੰਦਰ ਕੁੱਟਮਾਰ ਕੀਤੀ ਗਈ ਹੈ, ਝਾੜ ਮਨੁੱਖੀ ਤਸ਼ੱਦਦ ਕੀਤਾ ਗਿਆ ਹੈ, ਤਾਂ ਫਿਰ ਉਸ ਸੀਸੀਟੀਵੀ ਫੁਟੇਜ ਦੀ ਜਿਹੜਾ ਸਬੂਤ ਦੇ ਵਜੋਂ ਆਪੇ ਹੀ ਪਤਾ ਲੱਗ ਜਾਣਾ ਹੈ ਉਸ ਦੇ ਵਿੱਚ ਮੁਲਜ਼ਮ ਝੂਠੇ ਦੋਸ਼ ਲਾ ਰਿਹਾ ਹੈ ਪੁਲਿਸ ਦੇ ਉੱਤੇ ਜਾਂ ਫਿਰ ਸੱਚੇ ਪੁਲਿਸ ਦੇ ਉੱਤੇ ਦੋਸ਼ ਲਾ ਰਿਹਾ ਹੈ। ਖਾਸ ਕਰਕੇ ਪੁਲਿਸ ਤੇ ਝੂਠੇ ਦੋਸ਼ ਕਿਉਂ ਲਾਵੇਗਾ? ਜੇਕਰ ਉਹ ਬਚਣ ਦੇ ਮਾਰੇ ਹੀ ਪੁਲਿਸ ਦੇ ਉੱਤੇ ਦੋਸ਼ ਲਾ ਰਿਹਾ ਹੋਵੇਗਾ ਤਾਂ ਫਿਰ ਕੱਲ੍ਹ ਨੂੰ ਜਦੋਂ ਜਾਂਚ ਨਿਰਪੱਖਤਾ ਦੇ ਨਾਲ ਹੋਏਗੀ ਤਾਂ ਸੀਸੀਟੀਵੀ ਫੁਟੇਜ ਸਾਹਮਣੇ ਆ ਗਈ ਤੇ ਉਸ ਨੂੰ ਪਤਾ ਹੈ ਕਿ ਮੈਂ ਇਸ ਦੇ ਵਿੱਚ ਆਪ ਹੀ ਕਸੂਤਾ ਫਸ ਜਾਵਾਂਗਾ ਤੇ ਉਸ ਤੇ ਹੀ ਇੱਕ ਅੱਧੀ ਧਾਰਾ ਹੋਰ ਵੀ ਲੱਗ ਜਾਣੀ ਹੈ ਝੂਠ ਬੋਲਣ ਦੀ, ਪੁਲਿਸ ਦੇ ਬਦਨਾਮ ਕਰਨ ਦੀ। ਪਰ ਇਹ ਉਦੋਂ ਤੱਕ ਇੱਕ ਨਈ ਗੱਲ ਸਾਹਮਣੇ ਆਏਗੀ ਤੇ ਹੁਣ ਪੁਲਿਸ ਨੂੰ ਵੀ ਆਪਣੀਆਂ ਜ਼ਿੰਮੇਵਾਰੀਆਂ ਸਮਝਣ ਦੀ ਲੋੜ ਪਵੇਗੀ। ਇਸ ਬਾਬਤ ਤੁਹਾਡੀ ਕੀ ਪ੍ਰਤੀਕਿਰਿਆ ਹੈ? ਤੁਸੀਂ ਵੀ ਕਮੈਂਟਾਂ ਦੇ ਜ਼ਰੀਏ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ। ਮੈਂ ਅਗਲੀ ਵਾਰ ਫਿਰ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਵਾਂਗੀ। ਤੁਸੀਂ ਦੇਖਦੇ ਰਹੋ Nirpakh Today Punjab. ਮੈਂ ਸ਼ਹਿਨੂਰ ਕੌਰ, ਧੰਨਵਾਦ।